ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪ੍ਰੇਮ ਵਾਲੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੇ ਪ੍ਰੇਮ ਦਾ ਇੱਕ ਹੋਰ ਰੰਗ ਮਾਣੀਏ। ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਸਨਾ ਕਰਦੇ ਨੇ ਕਿ ਭਾਈ ਉਸ ਸੱਚੇ ਨਿਰੰਕਾਰ ਦੇ ਗੁਣਾਂ ਨੂੰ ਗਾਉਣਾ ਬੜਾ ਔਖਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਵੀ ਮੱਤ ਦਿੰਦੇ ਨੇ, ਭਾਈ ਉਸ ਨਿਰੰਕਾਰ ਦੇ ਨਾਮ ਨੂੰ ਜਪਣਾ ਬੜਾ ਔਖਾ ਹੈ। ਹੋਰਾਂ ਦੁਨਿਆਵੀ ਕਾਰਜ ਜਿੰਨੇ ਵੀ ਅਸੀਂ ਕਰਦੇ ਹਾਂ, ਪੜ੍ਹਦੇ ਹਾਂ ਨਾ ਰਹਿਰਾਸ ਸਾਹਿਬ ਅੰਦਰ, ਆਖਣ ਔਖਾ ਸਾਚਾ ਨਾਉ। ਆਓ ਇਹਦੇ ਉੱਪਰ ਇੱਕ ਵਿਚਾਰ ਜਾਣੀਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਹਜ਼ੂਰ ਇੱਕ ਵਾਰੀ ਉਹਨਾਂ ਦੇ ਦਰਬਾਰ ਦੇ ਵਿੱਚ ਗੰਗਾ ਦੇ ਕੁਝ ਪਾਂਡੇ ਆਏ, ਜਿਹਨੂੰ ਪੰਡਤ ਕਹਿ ਲਈਏ, ਬ੍ਰਾਹਮਣ ਕਹਿ ਲਈਏ। ਆਏ ਆ ਕਰਕੇ ਅਰਜ਼ ਕੀਤੀ, ਕਹਿਣ ਲੱਗੇ, ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਪਾਸ ਇੱਕ ਬੇਨਤੀ ਹੈ ਕਿ ਜਿਹੜੇ ਤੁਹਾਡੇ ਸਿੱਖ ਨੇ ਉਹ ਸਾਡੇ ਪਾਸੋਂ ਪਰੇ ਹੋਣ ਲੱਗ ਪਏ ਨੇ ਤੇ ਸਾਡਾ ਜਿਹੜਾ ਗੁਜ਼ਾਰਾ ਹੈ ਨਾ ਉਹ ਬੜਾ ਔਖਾ ਹੋ ਗਿਆ, ਬੜੀ ਤੰਗੀ ਦੇ ਨਾਲ ਚੱਲਦਾ ਹੈ। ਤੇ ਆਪ ਜੀ ਦੇ ਪਾਸ ਇੱਕ ਬੇਨਤੀ ਹੈ ਕਿ ਕੋਈ ਇਹੋ ਜਿਹੀ ਕਿਰਪਾ ਕਰੋ ਸਾਡੇ ਤੇ ਤਾਂ ਜੋ ਜਿਹੜਾ ਸਾਡਾ ਨਿਰਵਾਹ ਹੈ ਬੜਾ ਚੰਗਾ ਤੁਰ ਪਏ, ਅਸੀਂ ਆਪਣਾ ਗੁਜ਼ਰ ਬਸਰ ਜਿਹੜਾ ਨਾ ਉਹ ਚੰਗਾ ਕਰ ਲਈਏ। ਇਸ ਤਰ੍ਹਾਂ ਆ ਸਾਨੂੰ ਕੋਈ ਸੰਸਾ ਫਿਕਰ ਨਾ ਰਹੇ ਵੀ ਸਾਨੂੰ ਕਮਾਈ ਕਰਕੇ ਲਿਆਉਣੀ ਪਵੇਗੀ, ਸਾਡੀ ਉਪਜੀਵਕਾ ਜਿਹੜੀ ਹੈ ਨਾ ਉਹਦਾ ਸਾਨੂੰ ਫਿਕਰ ਨਾ ਰਹੇ। ਇਹ ਸੁਣ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬਾਂ ਨੇ ਬਚਨ ਕੀਤਾ, ਭਾਈ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਿਹੜਾ ਨਾਮ ਹੈ ਨਾ ਉਹ ਜਪਿਆ ਕਰੋ, ਭਜਨ ਬੰਦਗੀ ਕਰਿਆ ਕਰੋ, ਆਪੇ ਹੀ ਉਸ ਅਕਾਲ ਪੁਰਖ ਨੇ ਤੁਹਾਨੂੰ ਜਿਹੜੀ ਉਪਜੀਵਕਾ ਤੁਹਾਡੀ ਭੋਜਨ ਹੈ ਉਹਦਾ ਫਿਕਰ ਉਹ ਆਪ ਕਰੇਗਾ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤਾਂ ਪਾਂਡਿਆਂ ਨੇ ਅਰਜ਼ ਕੀਤੀ ਕਿ ਹੇ ਸਾਹਿਬ ਕਮਾਲ ਸੱਚੇ ਪਾਤਸ਼ਾਹ ਜੀਓ, ਸਾਡੇ ਵਾਸਤੇ ਵੀ ਜੇਕਰ ਕੋਈ ਨੌਕਰੀ ਹੈ ਤਾਂ ਸਾਨੂੰ ਨੌਕਰੀ ਦੇਣਾ ਕਰੋ, ਸਾਡੇ ਲਈ ਨੌਕਰੀ ਲੱਭਣਾ ਕਰੋ, ਅਸੀਂ ਵੀ ਕੁਝ ਕਰ ਸਕੀਏ। ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਹੁਕਮ ਕਰਿਆ, ਭਾਈ ਤੁਸੀਂ ਸਦਾ ਹੀ ਅੱਠ ਘੰਟੇ ਇੱਥੇ ਆ ਜਾਇਆ ਕਰੋ, ਆ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ ਤੇ ਗੁਜ਼ਾਰੇ ਜੋਗਰਾ ਤੁਹਾਨੂੰ ਮਿਲ ਜਿਆ ਕਰਨਾ, ਤੁਹਾਡਾ ਗੁਜ਼ਾਰਾ ਅਸੀਂ ਤੋਰਾਂਗੇ।
ਇਸੇ ਤਰ੍ਹਾਂ ਹੀ ਉਹਨਾਂ ਪੰਡਤਾਂ ਨੇ ਗੁਰੂ ਸਾਹਿਬਾਂ ਦਾ ਹੁਕਮ ਮੰਨਿਆ। ਅਗਲੇ ਦਿਨ ਆਏ, ਲੱਗੇ ਵਾਹਿਗੁਰੂ ਵਾਹਿਗੁਰੂ ਕਰਨ। ਕਿੰਨਾ ਚਿਰ ਕਰਦੇ ਰਹੇ, ਪਰ ਜਿਸ ਵੇਲੇ ਗੁਰੂ ਸਾਹਿਬ ਥੋੜ੍ਹਾ ਜਿਹਾ ਪਰੇ ਹੋਇਆ ਕਰਨ ਜਾਂ ਅੰਦਰ ਬਾਹਰ ਕਿਸੇ ਪਾਸੇ ਕੋਈ ਕਾਰ ਵਿਹਾਰ ਦੇ ਵਿੱਚ ਜਾਂ ਸੰਗਤਾਂ ਦੇ ਨਾਲ ਮਿਲਿਆ ਕਰਨ, ਤਾਂ ਉਹ ਗੱਲਾਂ ਕਰਨ ਲੱਗ ਜਾਇਆ ਕਰਨ। ਉਹਨੇ ਸਮੇਂ ਦੇ ਵਿੱਚ ਮਹਾਰਾਜ ਨੇ ਵੇਖਿਆ, ਸ਼ਾਮ ਦਾ ਸਮਾਂ ਹੋਇਆ, ਜਾਂਦਿਆਂ ਨੂੰ ਗੁਜ਼ਾਰੇ ਜੋਗਰਾ ਦਿੱਤਾ। ਅਗਲੇ ਦਿਨ ਆਏ, ਪਰ ਅਗਲੇ ਦਿਨ ਤਿੰਨਾਂ ਨੂੰ ਸਤਿਗੁਰਾਂ ਨੇ ਵੱਖੋ ਵੱਖਰੇ ਕਰਕੇ ਬਿਠਾ ਦਿੱਤਾ ਵੀ ਇਹ ਗੱਲਾਂ ਨਾ ਕਰਨ, ਆਪਸ ਦੇ ਵਿੱਚ ਬਾਤਾਂ ਨਾ ਕਰਨ। ਤੇ ਉਹਨਾਂ ਪੰਡਤਾਂ ਨੇ ਕਿਵੇਂ ਨਾ ਕਿਵੇਂ ਕਰਕੇ ਤੰਗ ਹੋ ਕੇ ਅਗਲਾ ਦਿਨ ਕੱਟ ਲਿਆ। ਅਗਲੀ ਸਵੇਰ ਆ ਕਰਕੇ ਬੈਠ ਗਏ, ਪਰ ਅੱਕੇ ਹੋਏ ਬੋਲਣ। ਅਰਜ਼ ਕੀਤੀ ਕਿ ਸਾਡੇ ਪਾਸੋਂ ਇਹ ਭਜਨ ਬੰਦਗੀ ਵਾਲਾ ਕੰਮ ਨਹੀਂ ਹੋਣਾ, ਸਾਡੇ ਪਾਸੋਂ ਇਹ ਵਾਹਿਗੁਰੂ ਵਾਹਿਗੁਰੂ ਨਹੀਂ ਕਿਹਾ ਜਾਂਦਾ, ਹੋਰ ਭਾਵੇਂ ਜੋ ਮਰਜ਼ੀ ਕਰਵਾ ਲਓ ਸਾਡੇ ਤੋਂ। ਕਾਹਦੀ ਗੱਲ ਕਿ ਚੌਥੇ ਦਿਨ ਉਹ ਆਈ ਨਾ ਔਰ ਸੁਨੇਹਾ ਭੇਜ ਦਿੱਤਾ ਕਿ ਮਹਾਰਾਜ, ਆ ਸਾਡੇ ਪਾਸੋਂ ਜਿਹੜਾ ਗਿੱਲਾ ਪੀਹਣਾ ਨਾ, ਇਹ ਨਹੀਂ ਪੀਹਿਆ ਜਾਂਦਾ, ਵਾਹਿਗੁਰੂ ਵਾਹਿਗੁਰੂ ਵਾਲਾ ਜਿਹੜਾ ਨਾ, ਇਹ ਸਾਡੇ ਤੋਂ ਨਹੀਂ ਹੁੰਦਾ। ਤੁਸੀਂ ਆਪਣੇ ਘਰੇ ਰਾਜੀ, ਅਸੀਂ ਆਪਣੇ ਘਰੇ ਰਾਜੀ। ਤਿੰਨਾਂ ਬ੍ਰਾਹਮਣਾਂ ਨੇ ਭੁੱਖਾ ਰਹਿਣਾ ਤਾਂ ਮਨਜ਼ੂਰ ਕਰ ਲਿਆ, ਪਰ ਵਾਹਿਗੁਰੂ ਦਾ ਨਾਮ ਜਪਣ ਤੋਂ ਤੰਗ ਆ ਗਏ, ਜਪਿਆ ਨਹੀਂ ਗਿਆ। ਸੋ ਜਾਣੀਏ ਕਿ ਉਸ ਪਰਮੇਸ਼ਰ ਦਾ, ਉਸ ਪਰਮਾਤਮਾ ਦਾ ਨਾਮ ਜਪਣਾ ਬੜਾ ਔਖਾ ਹੈ। ਅਸੀਂ ਦੁਨਿਆਵੀ ਕਰਮ ਸਾਰੇ ਕਰ ਲਵਾਂਗੇ, ਵਿੱਦਿਆ ਪੜ੍ਹ ਲਵਾਂਗੇ, ਬਾਣੀ ਪੜ੍ਹ ਲਵਾਂਗੇ, ਹੋਰ ਸੇਵਾ ਕਰ ਲਵਾਂਗੇ, ਪਰ ਸਿਮਰਨ ਕਰਨਾ ਬਹੁਤ ਔਖਾ, ਉਹਦਾ ਨਾਮ ਜਪਣਾ ਬਹੁਤ ਔਖਾ ਹੈ।